ہائی blood pressure ਨੂੰ ਬਾਜ਼ ਔਕਾਤ ਖਾਮੋਸ਼ ਕਾਤਿਲ ਕਿਹਾ ਜਾਂਦਾ ਹੈ। ਆਮ ਤੌਰ ਤੇ ਇਹਦੀ ਕੋਈ ਵੀ ਅਲਾਮਤ ਜ਼ਾਹਿਰ ਨਹੀਂ ਹੁੰਦੀ, ਲੇਕਿਨ ਇਹ ਤੁਹਾਡੇ ਜਿਸਮ ਦੇ ਅਹਿਮ ਅਜ਼ਾ, ਜਿਵੇਂ ਕਿ ਤੁਹਾਡੀਆਂ ਅੱਖਾਂ, ਤੁਹਾਡੇ ਦਿਲ ਤੇ ਤੁਹਾਡੇ ਗੁਰਦਿਆਂ ਨੂੰ ਨੁਕਸਾਨ ਪਹੁੰਚਾ ਸਕਦਾ ਹੈ। ਜ਼ਿਆਦਾਤਰ ਲੋਕ ਜਿਨ੍ਹਾਂ ਨੂੰ ਦਿਲ ਦਾ ਦੌਰਾ ਪੈਂਦਾ ਹੈ, ਉਹਨਾਂ ਨੂੰ ਵੀ ਹਾਈ blood pressure ਦਾ ਹੀ ਮਸਲਾ ਹੁੰਦਾ ਹੈ, ਕਿਉਂਕਿ ਇਹ ਤੁਹਾਡੇ ਦਿਲ ਦੇ ਪੱਠਿਆਂ ਨੂੰ ਖੂਨ ਦੀ ਫਰਾਹਮੀ ਕਰਨ ਵਾਲੀ ਸ਼ਰਿਆਨਾਂ ਨੂੰ ਨੁਕਸਾਨ ਪਹੁੰਚਾਉਂਦਾ ਹੈ, ਉਹਨਾਂ ਨੂੰ ਤੰਗ ਕਰ ਦਿੰਦਾ ਹੈ। ਉਹਦੀ ਵਜ੍ਹਾ ਤੋਂ ਦਿਲ ਦਾ ਦੌਰਾ ਪੈਂਦਾ ਹੈ। ਬਹੁਤ ਸਾਰੇ ਲੋਕ ਉਦੋਂ ਤੱਕ ਇਹ ਗੱਲ ਨਹੀਂ ਜਾਣਦੇ ਜਿੰਨਾ ਦੇਰ ਤੱਕ ਉਹਨਾਂ ਦਾ ਕੋਈ ਨੁਕਸਾਨ ਨਾ ਹੋ ਜਾਏ। ਇਸ ਵਜ੍ਹਾ ਤੋਂ ਮੈਂ ਤੁਹਾਨੂੰ ਇਹ ਦੱਸ ਰਿਹਾ ਵਾਂ ਕਿ ਅਗਰ ਤੁਹਾਨੂੰ ਹਾਈ blood pressure ਹੈ ਤਾਂ ਤੁਸੀਂ ਇਹਨੂੰ ਨਜ਼ਰਅੰਦਾਜ਼ ਨਾ ਕਰੋ। ਵੀਡੀਓ ਵਿੱਚ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਤੁਸੀਂ ਘਰ ਵਿੱਚ ਆਪਣੇ blood pressure ਦੀ ਨਿਗਰਾਨੀ ਕਿੰਜ ਕਰ ਸਕਦੇ ਹੋ। ਮਿਸਾਲ ਲਈ blood pressure 120/80 ਹੋਣਾ ਚਾਹੀਦਾ ਹੈ। ਜਦੋਂ ਇਹ 130/90 ਜਾਂ ਇਹਦੋਂ ਜ਼ਿਆਦਾ ਹੋ ਜਾਏ ਤੇ ਉਹ ਮਰੀਜ਼ ਹਾਈ blood pressure ਦਾ ਮਰੀਜ਼ ਸਮਝਿਆ ਜਾਂਦਾ ਹੈ ਤੇ ਇਸ ਸੂਰਤ ਵਿੱਚ ਤੁਹਾਨੂੰ blood pressure ਦੀ ਦਵਾਈਆਂ ਲੈਣ ਦੀ ਵੀ ਜ਼ਰੂਰਤ ਪੈ ਸਕਦੀ ਹੈ। ਇਸ ਮਸਲੇ ਤੇ ਤੁਸੀਂ ਆਪਣੇ ਡਾਕਟਰ ਤੋਂ ਮਸ਼ਵਰਾ ਕਰੋ, ਲੇਕਿਨ ਕੁਝ ਚੀਜ਼ਾਂ ਤੁਸੀਂ ਘਰ ਵਿੱਚ ਆਪਣੇ blood pressure ਨੂੰ ਘੱਟ ਕਰਨ ਵਾਸਤੇ ਕਰ ਸਕਦੇ ਹੋ। ਸਭ ਤੋਂ ਪਹਿਲਾਂ ਆਪਣੀ ਗਿਜ਼ਾ 'ਚ ਨਮਕ ਨੂੰ ਘੱਟ ਕਰੋ। ਨਮਕ ਸਾਡੇ ਖੂਨ ਵਿੱਚ ਪਾਣੀ ਦੀ ਮਿਕਦਾਰ 'ਚ ਇਜ਼ਾਫਾ ਕਰ ਦਿੰਦਾ ਹੈ ਔਰ ਵਜ੍ਹਾ ਤੋਂ blood pressure ਜ਼ਿਆਦਾ ਹੁੰਦਾ ਹੈ। ਆਪਣੇ ਖਾਣੇ ਤੇ ਆਪਣੇ ਮੇਜ਼ ਤੋਂ ਨਮਕ ਹਟਾ ਦਿਓ। ਆਪਣੇ blood pressure the reading ਵਿੱਚ ਤੁਸੀਂ ਨਮਕ ਹਟਾ ਕੇ ਵਾਜ਼ਿਹ ਫਰਕ ਮਹਿਸੂਸ ਕਰੋਗੇ। ਦੂਸਰਾ, ਤੁਸੀਂ ਆਪਣਾ ਵਜ਼ਨ ਘੱਟ ਕਰਨ ਦੀ ਕੋਸ਼ਿਸ਼ ਕਰੋ। ਆਪਣੀ ਗਿਜ਼ਾ 'ਚ ਚਰਬੀ ਤੇ ਮਿੱਠਾ ਘੱਟ ਕਰ ਦਿਓ। ਇਹਦੇ ਨਾਲ ਤੁਹਾਡਾ ਵਜ਼ਨ ਕਮ ਹੋਏਗਾ ਤੇ ਤੁਹਾਡਾ blood pressure ਵੀ ਘੱਟ ਹੋ ਜਾਏਗਾ। ਤੀਸਰਾ, ਬਾਕਾਇਦਗੀ ਨਾਲ ਵਰਜ਼ਿਸ਼ ਕਰੋ। ਬਹੁਤ ਜ਼ਿਆਦਾ ਸ਼ਦੀਦ ਡਾਢੀ ਕਿਸਮ ਦੀ ਵਰਜ਼ਿਸ਼ ਦੀ ਜ਼ਰੂਰਤ ਨਹੀਂ। ਦਿਨ ਵਿੱਚ ਸਿਰਫ ਅੱਧਾ ਘੰਟਾ ਤੁਸੀਂ ਹਲਕਾ ਫੁਲਕਾ ਚੱਲੋ। ਇਹਦੇ ਨਾਲ ਹੀ ਤੁਸੀਂ ਕੈਲਰੀਜ਼ ਜਲਾ ਸਕਦੇ ਹੋ, ਵਜ਼ਨ ਘੱਟ ਕਰ ਸਕਦੇ ਹੋ ਤੇ ਆਪਣੇ blood pressure ਨੂੰ ਘੱਟ ਕਰ ਸਕਦੇ ਹੋ। ਚੌਥੀ ਗੱਲ ਇਹ ਵੇ ਕਿ ਟੈਨਸ਼ਨ, ਤਣਾਅ ਹਾਈ blood pressure ਦਾ ਸਬਬ ਬਣਦਾ ਹੈ। ਟੈਨਸ਼ਨ ਵਾਲੇ ਅਵਾਮਿਲ ਤੋਂ ਬਚਣਾ ਤੇ ਮੁਸ਼ਕਲ ਹੋ ਸਕਦਾ ਹੈ, ਲੇਕਿਨ ਤੁਸੀਂ ਆਪਣੀ ਜ਼ਿੰਦਗੀ ਵਿੱਚ ਜ਼ਾਤੀ, ਪੇਸ਼ੇਵਰਾਨਾ ਤੇ ਮਾਲੀ ਫੈਸਲੇ ਕਰਦੇ ਵਕਤ ਇਸ ਗੱਲ ਤੇ ਗੌਰ ਕਰੋ ਕਿ ਤੁਹਾਡੇ blood pressure ਤੇ ਕਿਸ ਤਰ੍ਹਾਂ ਅਸਰ ਅੰਦਾਜ਼ ਹੋ ਸਕਦੇ ਨੇ। ਅਗਰ ਤੁਹਾਡਾ blood pressure ਇਹਨਾਂ ਚੀਜ਼ਾਂ ਤੇ ਅਮਲ ਕਰਕੇ ਦਵਾਈਆਂ ਲੈਣ ਦੇ ਬਾਵਜੂਦ ਹਾਈ ਰਹਿੰਦਾ ਹੈ, ਆਪਣੇ ਮੁਆਲਿਜ ਨਾਲ ਰਾਬਤਾ ਕਰੋ।